ਅੱਜ ਲੈ ਕੇ ਆਏ ਤੁਹਾਡੇ ਵਾਸਤੇ ਆਪਾਂ ਗੁੰਨੇ ਹੋਏ ਆਟੇ ਤੋਂ ਇਹ ਨਾਸ਼ਤਾ ਹੈ। ਕਈ ਵਾਰ ਆਟਾ ਬਚ ਜਾਂਦਾ ਤੇ ਇਸ ਤਰ੍ਹਾਂ ਦਾ ਤੁਸੀਂ ਟੇਸਟੀ ਜਾਂ ਈਜੀ ਤਰੀਕੇ ਨਾਲ ਨਾਸ਼ਤਾ ਬਣਾ ਸਕਦੇ ਹੋ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਨਾਸ਼ਤਾ ਬਣ ਜਾਂਦਾ ਹੈਗਾ। ਦੇਖੋ, ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਮੈਂ ਬਣਾਉਂਗੀ ਬਚੇ ਗੁੰਨੇ ਹੋਏ ਆਟੇ ਤੋਂ ਬਹੁਤ ਹੀ ਚਟਪਟਾ ਜਿਹਾ ਆਪਾਂ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਬਿਨਾਂ ਸਕਿਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ ਵੀ ਆਪਾਂ ਬਚੇ ਗੁੰਨੇ ਹੋਏ ਆਟੇ ਤੋਂ ਇਹ ਨਾਸ਼ਤਾ ਕਿਵੇਂ ਬਣਾਉਣਾ, ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਇਹ ਨਾਸ਼ਤੇ ਦੇ ਵਿੱਚ ਪਾਉਣੇ ਆ। ਹਾਂਜੀ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਨਾਸ਼ਤਾ ਬਣਾਉਣ ਵਾਸਤੇ ਤੇ ਆਪਣੇ ਕੋਲੇ ਗੁੰਨਿਆ ਹੋਇਆ ਆਟਾ, ਇਹ ਸੁਬਾਹ ਥੋੜ੍ਹਾ ਜਿਹਾ ਬਚ ਗਿਆ ਸੀ ਚਾਰ ਪੰਜ ਰੋਟੀਆਂ ਦਾ। ਹੁਣ ਸਭ ਤੋਂ ਪਹਿਲਾਂ ਆਪਾਂ ਇੱਕ ਛੋਟਾ ਜਿਹਾ ਇਸ ਤਰ੍ਹਾਂ ਦਾ ਬਰਤਨ ਲੈ ਲਾਂਗੇ। ਬਰਤਨ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਰਿਫਾਈਂਡ ਤੇਲ ਪਾ ਲਾਂਗੇ। ਘਿਓ ਵੀ ਆਪਾਂ ਪਾ ਸਕਦੇ, ਤੇਲ ਵੀ ਆਪਾਂ ਪਾ ਸਕਦੇ। ਹੁਣ ਆਟੇ ਨੂੰ ਇੱਕ ਵਾਰੀ ਆਪਾਂ ਮਸਲ ਲੈਂਦੇ ਹਾਂ, ਕਿਉਂਕਿ ਫਰਿੱਜ ਦੇ ਵਿੱਚ ਰੱਖਤਾ ਸੀ, ਥੋੜ੍ਹਾ ਜਿਹਾ ਨਾ ਸਖਤ ਜਿਹਾ ਹੋ ਗਿਆ। ਇਹਨੂੰ ਇੱਕ ਵਾਰੀ ਮੁਲਾਇਮ ਜਿਹਾ ਕਰ ਲੈਂਦੇ ਹਾਂ। ਨਾਸ਼ਤਾ ਬਹੁਤ ਵਧੀਆ ਬਣਦਾ ਹੈਗਾ। ਆਟੇ ਨੂੰ ਇੱਕ ਦੋ ਵਾਰੀ ਆਪਾਂ ਮਸਲ ਜੇ ਲਿਆ ਗਿਆ ਤੇ ਬਿਲਕੁਲ ਇਹ ਸੈੱਟ ਹੋ ਗਿਆ। ਹੁਣ ਆਪਾਂ ਇਹਨੂੰ ਰੱਖ ਦਿੰਦੇ ਹਾਂ ਦਸ ਮਿੰਟ ਵਾਸਤੇ ਰੈਸਟ ਤੇ। ਨਾਸ਼ਤੇ ਵਾਸਤੇ ਆਪਾਂ ਤਿੰਨ ਤਿੰਨ ਉਬਲੇ ਹੋਏ ਆਲੂ ਲੈ ਲਏ। ਆਲੂ ਨੂੰ ਉਬਾਲ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਛਿੱਲ ਲਿਆ। ਛਿੱਲ ਕੇ ਉਸ ਤੋਂ ਬਾਅਦ ਮੈਂ ਫਰਿੱਜ ਦੇ ਵਿੱਚ ਰੱਖਤੇ ਸੀਗੇ ਤੇ ਥੋੜ੍ਹੇ ਜਿਹੇ ਠੰਡੇ ਹੋ ਗਏ, ਕਿਉਂਕਿ ਠੰਡੇ ਜਦੋਂ ਹੋ ਜਾਣ ਆਲੂ ਥੋੜ੍ਹੇ ਜਿਹੇ ਸਖਤ ਹੋ ਜਾਂਦੇ ਆ। ਹੁਣ ਇੱਧਰ ਆਪਾਂ ਇੱਕ ਲੈ ਲਾਂਗੇ ਕੱਦੂਕਸ਼। ਇਹਨਾਂ ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਾਂਗੇ। ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿਆ। ਇੱਕ ਟਮਾਟਰ ਬਰੀਕ ਕੱਟਿਆ ਹੋਇਆ ਇਹ ਪਾ ਦਾਂਗੇ। ਇੱਕ ਪਿਆਜ਼ ਬਰੀਕ ਕੱਟਿਆ ਹੋਇਆ। ਸਬਜ਼ੀਆਂ ਘਰ ਵਿੱਚ ਜੋ ਵੀ ਆ ਤੁਸੀਂ ਉਹੀ ਐਡ ਕਰ ਸਕਦੇ ਹੋ। ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਚਾਟ ਮਸਾਲਾ ਤੇ ਨਮਕ ਪਾਵਾਂਗੇ ਸਵਾਦ ਅਨੁਸਾਰ ਤੇ ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ। ਜਿੰਨਾ ਕੁ ਤਿੱਖਾ ਖਾਣਾ ਪਸੰਦ ਕਰਦੇ ਉਸ ਹਿਸਾਬ ਨਾਲ ਆਪਾਂ ਮਿਰਚ ਮਸਾਲਾ ਪਾ ਲਾਂਗੇ। ਥੋੜ੍ਹਾ ਜਿਹਾ ਪਾ ਦਾਂਗੇ ਭੁੰਨਿਆ ਜੀਰਾ ਪਾਊਡਰ। ਸਾਬਤ ਜੀਰਾ ਵੀ ਪਾ ਸਕਦੇ ਹਾਂ, ਜੀਰਾ ਪਾਊਡਰ ਵੀ ਤੁਸੀਂ ਐਡ ਕਰ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਕਰ ਦਿੰਦੇ ਹਾਂ ਮਿਕਸ। ਮੈਂ ਥੋੜ੍ਹੇ ਥੋੜ੍ਹੇ ਮਸਾਲੇ ਐਡ ਕੀਤੇ ਹੈਗੇ ਆ। ਇਹ ਦਸ ਕੁ ਮਿੰਟਾਂ ਵਿੱਚ ਦੀ ਨਾਸ਼ਤਾ ਬਣ ਕੇ ਤਿਆਰ ਹੋ ਜਾਂਦਾ ਹੈਗਾ। ਤੇ ਜੇਕਰ ਕਈ ਵਾਰ ਆਪਣੇ ਕੋਲੇ ਆਟਾ ਨਾ ਵੀ ਬਚਿਆ ਹੋਵੇ ਤੇ ਆਪਾਂ ਇਸ ਨਾਸ਼ਤੇ ਨੂੰ ਗੁੰਨ ਕੇ ਵੀ ਆਪਾਂ ਇਹ ਆਟਾ ਗੁੰਨ ਕੇ ਇਹ ਨਾਸ਼ਤਾ ਬਣਾ ਸਕਦੇ ਹਾਂ। ਦਸ ਮਿੰਟਾਂ ਵਿੱਚ ਨਾਸ਼ਤਾ ਬਣ ਜਾਂਦਾ। ਕਈ ਵਾਰ ਐਂ ਹੁੰਦਾ ਨਾ ਵੀ ਰੋਟੀ ਖਾਣ ਨੂੰ ਮਨ ਨਾ ਕਰਦਾ ਹੋਵੇ ਤੇ ਉਸੇ ਆਟੇ ਦਾ ਤੁਸੀਂ ਵਧੀਆ ਚਟਪਟਾ ਇਸ ਤਰ੍ਹਾਂ ਤੁਸੀਂ ਨਾਸ਼ਤਾ ਬਣਾ ਕੇ ਖਾ ਸਕਦੇ ਹੋ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਹਾਂਜੀ, ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਗਾ। ਤੇ ਜੇਕਰ ਤੁਸੀਂ ਇਹਦੇ ਆਲੂ ਮਸਾਲਾ ਤਿਆਰ ਕਰਨਾ ਵੀ ਫਰਾਈ ਕਰਕੇ ਤੁਸੀਂ ਉਵੇਂ ਵੀ ਕਰ ਸਕਦੇ, ਜੇ ਤੁਹਾਡੇ ਕੋਲ ਥੋੜ੍ਹਾ ਬਹੁਤਾ ਟਾਈਮ ਹੈਗਾ ਤਾਂ। ਤੇ ਜੇ ਤੁਸੀਂ ਫਟਾਫਟ ਇਹ ਨਾਸ਼ਤਾ ਬਣਾਉਣਾ ਸਿਰਫ ਦਸ ਕੁ ਮਿੰਟਾਂ ਵਿੱਚ ਦੀ, ਫਿਰ ਤੁਸੀਂ ਇਸੇ ਤਰ੍ਹਾਂ ਹੀ ਆਲੂ ਮਸਾਲਾ ਤਿਆਰ ਕਰ ਲਓ ਤੇ ਇਹ ਨਾਸ਼ਤਾ ਫਟਾਫਟ ਹੀ ਬਣ ਜਾਊ। ਹੁਣ ਸਾਰਾ ਸਮਾਨ ਆਪਾਂ ਇਹ ਮਿਕਸ ਕਰ ਲਿਆ। ਆਟੇ ਦੇ ਆਪਾਂ ਪੇੜੇ ਕਰ ਲਾਂਗੇ, ਤਿੰਨ ਚਾਰ ਪੇੜੇ ਕਰਾਂਗੇ। ਜਿੰਨਾ ਕੁ ਆਪਾਂ ਨਾਸ਼ਤਾ ਬਣਾਉਣਾ ਉਨੇ ਕੁ ਆਪਾਂ ਪੇੜੇ ਕਰ ਲਾਂਗੇ। ਇੱਧਰ ਆਪਾਂ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਲਿਆ।
ਐਡੇ ਐਡੇ ਪੇੜੇ ਬਣਾ ਲਾਂਗੇ। ਵੱਡਾ ਵੀ ਪੇੜਾ ਥੋੜ੍ਹਾ ਬਹੁਤਾ ਬਣ ਜੂ ਤਾਂ ਕੋਈ ਗੱਲ ਨਹੀਂ। ਹਾਂਜੀ, ਇੱਕ ਆਪਾਂ ਚਕਲਾ ਲੈ ਲਿਆ ਤੇ ਚਕਲੇ ਦੇ ਉੱਪਰ ਆਪਾਂ ਹੁਣ ਇਹਨੂੰ ਪੇੜੇ ਨੂੰ ਰੱਖ ਦਾਂਗੇ। ਥੋੜ੍ਹਾ ਜਿਹਾ ਹੱਥ ਦੇ ਨਾਲ ਇਸ ਤਰ੍ਹਾਂ ਆਪਾਂ ਦਬਾ ਦਾਂਗੇ ਤੇ ਥੋੜ੍ਹਾ ਜਿਹਾ ਆਪਾਂ ਪੇੜੇ ਨੂੰ ਸੁੱਕਾ ਆਟਾ ਲਾ ਲਿਆ। ਹੁਣ ਆਪਾਂ ਰੋਟੀ ਵੇਲ ਲਾਂਗੇ ਇੱਕ ਪਤਲੀ ਜੀ, ਬਾਹਲੀ ਪਤਲੀ ਵੀ ਨਹੀਂ ਤੇ ਬਾਹਲੀ ਮੋਟੀ ਵੀ ਨਹੀਂ। ਜਦੋਂ ਅੱਧੀ ਰੋਟੀ ਵੇਲ ਲਈ, ਥੋੜ੍ਹੀਆਂ ਜਿਹੀਆਂ ਆਪਾਂ ਕੁੱਟੀਆਂ ਹੋਈਆਂ ਲਾਲ ਮਿਰਚਾਂ ਲਾ ਦਾਂਗੇ। ਇਸ ਤਰ੍ਹਾਂ ਆਪਾਂ ਵੇਲਣ ਨਾਲ ਦਬਾ ਦਾਂਗੇ। ਹੁਣ ਆਪਾਂ ਰੋਟੀ ਪੂਰੀ ਵੇਲ ਲੈਂਦੇ ਹਾਂ। ਹਾਂਜੀ, ਰੋਟੀ ਨੂੰ ਆਪਾਂ ਵੇਲ ਲਿਆ। ਹੁਣ ਇਸ ਤਰ੍ਹਾਂ ਦਾ ਆਪਾਂ ਇੱਕ ਤਿੱਖੇ ਮੂੰਹ ਵਾਲਾ ਗਲਾਸ ਲੈ ਲਾਂਗੇ। ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ। ਇਸ ਤਰ੍ਹਾਂ ਨਾ ਤਿੱਖੇ ਮੂੰਹ ਵਾਲਾ ਗਲਾਸ ਹੋਵੇ ਤਾਂ ਆਰਾਮ ਨਾਲ ਪੀਸ ਨਿਕਲ ਆਉਂਦੇ ਆ। ਹੁਣ ਆਪਣੇ ਇਹ ਚਾਰ ਪੀਸ ਬਣ ਗਏ ਆ। ਜਿਹੜਾ ਇਸ ਤਰ੍ਹਾਂ ਦਾ ਬਚਿਆ ਹੋਇਆ ਆਟਾ, ਇਹ ਆਪਾਂ ਬਾਕੀ ਦੇ ਪੇੜੇ 'ਚ ਲਾ ਲਾਂਗੇ। ਦੇਖੋ ਕਿੰਨਾ ਵਧੀਆ ਲੱਗਦਾ ਨਾ। ਹੁਣ ਆਪਾਂ ਇਹਦੇ ਪਾਸਾ ਪਲਟਦੇ, ਇੱਕ ਦਾ ਪਾਸਾ ਪਲਟ ਦਿੰਦੇ ਹਾਂ। ਹੁਣ ਆਪਾਂ ਇਹ ਦੋ ਪਾਸੇ ਪਲਟਤੇ, ਦੋਵਾਂ ਦੇ ਪਾਸੇ ਸਿੱਧੇ ਪਏ ਆ। ਜਿਹੜਾ ਆਪਣੇ ਕੋਲੇ ਹੈਗਾ ਆਲੂ ਮਸਾਲਾ ਬਣਾ ਕੇ ਰੱਖਿਆ, ਇਹ ਆਪਾਂ ਇਸ ਤਰ੍ਹਾਂ ਇੱਕ ਪੀਸ ਦੇ ਉੱਪਰ ਆਪਾਂ ਰੱਖ ਦਾਂਗੇ। ਜਿੰਨਾ ਕੋਈ ਮਸਾਲਾ ਰੱਖਿਆ ਜਾਂਦਾ ਉਸ ਹਿਸਾਬ ਨਾਲ ਆਪਾਂ ਰੱਖ ਦਾਂਗੇ। ਮਸਾਲਾ ਆਪਣਾ ਬਾਹਰ ਵੀ ਨਾ ਨਿਕਲੇ। ਇਸ ਤਰ੍ਹਾਂ ਹੁਣ ਇੱਕ ਪੀਸ ਆਪਾਂ ਚੱਕ ਲਾਂਗੇ ਤੇ ਇਸ ਤਰ੍ਹਾਂ ਆਪਾਂ ਉੱਪਰ ਰੱਖ ਦਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਦਬਾਉਂਦੇ ਜਾਵਾਂਗੇ। ਚੰਗੀ ਤਰ੍ਹਾਂ ਆਪਾਂ ਇਹਦੀਆਂ ਕੰਨੀਆਂ ਨੱਪ ਦਾਂਗੇ। ਇਸ ਤਰ੍ਹਾਂ ਡਿਜ਼ਾਈਨ ਨਾਸ਼ਤੇ ਤੇ ਪਾਉਣਾ ਹੋਵੇ ਤੇ ਇੱਕ ਇਸ ਤਰ੍ਹਾਂ ਦਾ ਆਪਾਂ ਜਿਹੜਾ ਆਪਾਂ ਮੈਗੀ ਦਾ ਚਮਚਾ ਉਹਨੂੰ ਉੱਪਰ ਰੱਖ ਲੈਂਦੇ, ਇਸ ਤਰ੍ਹਾਂ ਆਪਾਂ ਡਿਜ਼ਾਈਨ ਪਾ ਦਿੰਦੇ ਹਾਂ ਇਸ ਤਰੀਕੇ ਨਾਲ। ਹਾਂਜੀ, ਦੇਖੋ ਆਪਾਂ ਇੱਕ ਪੀਸ ਬਣਾ ਲਿਆ ਨਾਸ਼ਤੇ ਦਾ। ਦੇਖੋ ਕਿੰਨੀ ਵਧੀਆ ਡਿਜ਼ਾਈਨਿੰਗ ਆ ਗਈ ਨਾ। ਹੁਣ ਆਪਾਂ ਇੱਕ ਪੀਸ ਤੁਹਾਨੂੰ ਹੋਰ ਬਣਾ ਕੇ ਦਿਖਾਉਣੇ ਆ। ਇਸੇ ਤਰ੍ਹਾਂ ਆਪਾਂ ਰੱਖ ਲਾਂਗੇ ਆਲੂ ਮਸਾਲਾ। ਹੁਣ ਆਪਾਂ ਦੂਜਾ ਪੀਸ ਵੀ ਉੱਪਰ ਰੱਖ ਦਿੰਦੇ ਹਾਂ। ਹਲਕਾ ਜਿਹਾ ਇਸ ਤਰ੍ਹਾਂ ਆਪਾਂ ਇਹਦੀਆਂ ਕੰਨੀਆਂ ਨੱਪ ਦਿੰਦੇ ਹਾਂ। ਚੰਗੀ ਤਰ੍ਹਾਂ ਨਾ ਦੂਜੇ ਹੱਥ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਨੱਪ ਦਿੰਦੇ ਹਾਂ ਇਸ ਤਰ੍ਹਾਂ। ਨਾਲੇ ਤਾਂ ਇਹਦੀ ਕੰਨੀ ਵੱਜ ਜੂਗੀ ਥੋੜ੍ਹੀ ਜਿਹੀ। ਹਲਕਾ ਜਿਹਾ ਇਸ ਤਰ੍ਹਾਂ ਆਪਾਂ ਉੱਪਰੋਂ ਨੱਪ ਦਿੰਦੇ ਹਾਂ। ਹੁਣ ਆਪਾਂ ਚਮਚੇ ਨਾਲ ਇਸ ਤਰ੍ਹਾਂ ਡਿਜ਼ਾਈਨ ਪਾ ਦਿੰਦੇ ਹਾਂ। ਕਿੰਨਾ ਵਧੀਆ ਡਿਜ਼ਾਈਨ ਬਣ ਗਿਆ ਨਾ। ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਬਾਕੀ ਸਾਰੇ ਆਪਾਂ ਇੱਦਾਂ ਹੀ ਬਣਾ ਕੇ ਰੈਡੀ ਕਰ ਲਾਂਗੇ। ਹਾਂਜੀ, ਸਾਰਾ ਆਪਾਂ ਨਾਸ਼ਤਾ ਇਸ ਤਰ੍ਹਾਂ ਬਣਾ ਕੇ ਰੈਡੀ ਕਰ ਲਿਆ ਗਾ। ਹਾਂਜੀ, ਇੱਧਰ ਆਪਾਂ ਕੜਾਹੀ ਦੇ ਵਿੱਚ ਤੇਲ ਗਰਮ ਕਰ ਲਿਆ ਨਾਸ਼ਤੇ ਨੂੰ ਫਰਾਈ ਕਰਨ ਵਾਸਤੇ। ਪਹਿਲਾਂ ਆਪਾਂ ਤੇਲ ਫੁੱਲ ਫਲੇਮ ਤੇ ਗਰਮ ਕੀਤਾ ਸੀ, ਹੁਣ ਗੈਸ ਨੂੰ ਆਪਾਂ ਥੋੜ੍ਹਾ ਜਿਹਾ ਮੀਡੀਅਮ ਤੇ ਕਰਤਾ ਹੈ। ਹੁਣ ਆਪਾਂ ਇੱਕ ਇੱਕ ਪੀਸ ਚੱਕ ਲਾਂਗੇ ਤੇ ਇਸ ਤਰ੍ਹਾਂ ਆਪਾਂ ਪੂਰੇ ਧਿਆਨ ਨਾਲ ਤੇਲ 'ਤੇ ਛੱਡਦੇ ਜਾਵਾਂਗੇ। ਕਈ ਵਾਰ ਐਂ ਹੁੰਦਾ ਨਾ ਛਿੱਟਾ ਵਗੈਰਾ ਵੀ ਨਾ ਪੈ ਜਾਵੇ।
ਦੇਖੋ, ਬਚੇ ਗੁੰਨੇ ਹੋਏ ਆਟੇ ਤੋਂ ਕਿੰਨਾ ਵਧੀਆ ਇਹ ਨਾਸ਼ਤਾ ਬਣਦਾ ਹੈਗਾ। ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ, ਇਹ ਨਾਸ਼ਤਾ ਬਹੁਤ ਵਧੀਆ ਬਣਦਾ, ਸਾਰਿਆਂ ਨੂੰ ਇਹ ਨਾਸ਼ਤਾ ਪਸੰਦ ਆਊਗਾ। ਹੁਣ ਚਮਚੇ ਦੇ ਨਾਲ ਉੱਪਰ ਵੀ ਥੋੜ੍ਹਾ ਜਿਹਾ ਆਪਾਂ ਪਾ ਦਿੰਦੇ ਤੇਲ। ਹਾਂਜੀ, ਦੇਖੋ ਇੱਧਰ ਨਾਸ਼ਤਾ ਬਹੁਤ ਵਧੀਆ ਫਰਾਈ ਕਰ ਲਿਆ ਆਪਾਂ। ਹੁਣ ਤੇਲ ਚੋਂ ਕੱਢ ਲੈਂਦੇ ਹਾਂ ਤੇ ਚੰਗੀ ਤਰ੍ਹਾਂ ਪਹਿਲਾਂ ਤੇਲ ਨਿਚੋੜ ਕੇ, ਤੇ ਇੱਧਰ ਆਪਾਂ ਥਾਲ ਦੇ ਵਿੱਚ ਨਾ ਟਿਸ਼ੂ ਪੇਪਰ ਵਿਛਾ ਲਿਆ ਸੀ, ਜਿਹੜਾ ਕੋਈ ਐਕਸਟਰਾ ਵਗੈਰਾ ਤੇਲ ਲੱਗਿਆ ਹੋਊਗਾ ਨਾ ਨਾਸ਼ਤੇ ਨਾਲ, ਉਹ ਸਾਰਾ ਇਸ ਤਰ੍ਹਾਂ ਇਹਨੂੰ ਲੈ ਜਾਊਗਾ। ਹੁਣ ਆਪਾਂ ਬਾਕੀ ਦਾ ਵੀ ਨਾਸ਼ਤਾ ਇਸੇ ਤਰ੍ਹਾਂ ਹੀ ਰੈਡੀ ਕਰ ਲਾਂਗੇ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਇਸ ਤਰ੍ਹਾਂ ਦਾ ਇਹ ਨਾਸ਼ਤਾ ਬਣਾਇਆ ਕਿਸ ਤਰ੍ਹਾਂ ਦਾ ਲੱਗਿਆ, ਤੇ ਘਰ ਵਿੱਚ ਤੁਸੀਂ ਵੀ ਜ਼ਰੂਰ ਬਣਾ ਕੇ ਦੇਖੋ। ਕਈ ਆਟਾ ਤਾਂ ਆਪਣੇ ਸਾਰੇ ਘਰਾਂ 'ਚ ਬਚ ਹੀ ਜਾਂਦਾ ਕਈ ਵਾਰ। ਹਾਂਜੀ, ਸਾਰਾ ਨਾਸ਼ਤਾ ਆਪਾਂ ਬਣਾ ਕੇ ਰੈਡੀ ਕਰ ਲਿਆ। ਬਹੁਤ ਹੀ ਈਜੀ ਤਰੀਕੇ ਨਾਲ ਇਹ ਨਾਸ਼ਤਾ ਬਣ ਜਾਂਦਾ, ਬਹੁਤ ਘੱਟ ਮਿਹਨਤ ਨਾਲ ਇਹ ਨਾਸ਼ਤਾ ਬਣਦਾ ਹੈਗਾ ਤੇ ਜ਼ਿਆਦਾ ਟਾਈਮ ਨਹੀਂ ਲੱਗਦਾ ਨਾਸ਼ਤਾ ਬਣਾਉਣ 'ਤੇ। ਕਿੰਨਾ ਵਧੀਆ ਨਾਸ਼ਤਾ ਬਣਿਆ ਗੁੰਨੇ ਹੋਏ ਆਟੇ ਤੋਂ। ਹੁਣ ਆਪਾਂ ਇਸ ਨਾਸ਼ਤੇ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲੈਂਦੇ ਹਾਂ। ਇੱਧਰ ਆਪਾਂ ਰੱਖਤੀ ਹੈਗੀ ਟਮਾਟਰਾਂ ਦੀ ਸੌਸ, ਹਰੀ ਚਟਨੀ ਨਾਲ ਵੀ ਖਾ ਸਕਦੇ, ਟਮਾਟਰਾਂ ਦੀ ਸੌਸ ਦੇ ਨਾਲ ਵੀ ਤੁਸੀਂ ਖਾ ਸਕਦੇ। ਇਹ ਨਾਸ਼ਤਾ ਬਹੁਤ ਹੀ ਵਧੀਆ ਬਣਦਾ ਹੈਗਾ ਤੇ ਬਹੁਤ ਹੀ ਜ਼ਿਆਦਾ ਇਹ ਨਾਸ਼ਤਾ ਟੇਸਟੀ ਬਣਦਾ ਹੈਗਾ। ਤੁਸੀਂ ਗੁੰਨੇ ਹੋਏ ਆਟੇ ਤੋਂ ਇਸ ਤਰ੍ਹਾਂ ਨਾਸ਼ਤਾ ਬਣਾ ਕੇ ਦੇਖਿਓ, ਬਹੁਤ ਸਾਰਿਆਂ ਨੂੰ ਇਹ ਪਸੰਦ ਆਊਗਾ ਨਾਸ਼ਤਾ। ਤੁਹਾਨੂੰ ਰੈਸਪੀ ਵਧੀਆ ਲੱਗੀ ਹੋਵੇ ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ।